ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਮਕਈ ਬੀਜਣ ਲੱਗੇ ਹਾਂ ਤੇ ਉਹ ਤੁਹਾਨੂੰ ਦਿਖਾਉਣੇ ਆ, ਨਾਲੇ ਮਕਈ ਬੀਜਦੇ ਆ। ਪਹਿਲਾਂ ਹੀ ਬੀਜੀ ਸੀ ਤੇ ਉਦਣ ਆਪਣਾ ਦੋਸਤ ਸੀ ਝਬਾਲ, ਉਹਨੇ ਨਵੀਂ ਲਿਆਂਦੀ ਮਸ਼ੀਨ ਤੇ ਉਹ ਆਪਣੇ ਉਦਘਾਟਨ ਕੀਤਾ ਸੀ ਤੇ ਉਹ ਅੱਧਾ ਕਿੱਲਾ ਰਹਿ ਗਿਆ ਸੀ ਤੇ ਅੱਜ ਫੇਰ ਕੇਰਨੀ ਆ। ਤੇ ਉਹ ਆਉਣ ਲੱਗਾ ਤੇ ਫਿਰ ਨਾਲੇ ਆਪਾਂ ਵੀਡੀਓ ਬਣਾਉਣੇ ਆ, ਨਾਲ ਤੁਹਾਨੂੰ ਦਿਖਾਉਣੇ ਆ। ਨਵੀਂ ਮਸ਼ੀਨ ਆ ਤੇ ਮੈਂ ਹੈ ਹੀ ਮਾ ਮਹਿੰਗੀ, ਛੇ ਲੱਖ ਰੁਪਏ ਦੀ ਆ। ਤੇ ਉਹਦਾ ਨੰਬਰ ਤੁਹਾਨੂੰ ਦਵਾਂਗੇ ਨਾਲ, ਤੇ ਉਹ ਤੋਂ ਵੱਧ ਤੋਂ ਵੱਧ ਉਹਨੂੰ ਝਬਾਲ ਦਾ ਹੀ, ਆਪਣੇ ਏਰੀਏ ਦਾ ਹੀ ਆ। ਤੇ ਵੱਧ ਤੋਂ ਵੱਧ ਜਿਹਨੇ ਮਕਈ ਮੇਰੇ ਵੀਰ ਨੇ ਕਰਾਉਣੀ ਆ ਤੇ ਉਹ ਫੋਨ ਕਰ ਲੇ, ਫੋਨ ਨੰਬਰ ਦੇ ਦਾਂਗੇ। ਤੇ ਵਧੀਆ ਮਸ਼ੀਨ ਆ, ਨਵੀਂ ਮਸ਼ੀਨ ਆ, ਬਾਹਰ ਦੀ ਕੰਪਨੀ ਆ। ਤੇ ਆਪਣੇ ਪੰਜ ਕਿੱਲੇ ਬੀਜੇ ਗਏ ਸੀ ਤੇ ਇੱਕ ਕਿੱਲਾ ਰਹਿ ਗਿਆ, ਅੱਧਾ ਪੌਣਾ ਕਿੱਲਾ, ਉਹ ਅੱਜ ਕੇਰਨ ਲੱਗੇ ਆ। ਤੇ ਵੀਡੀਓ ਵੇਖਿਓ ਸਾਰੀ, ਫਿਰ ਤੁਹਾਨੂੰ ਦਿਖਾਉਣੇ ਨਾਲ ਕੇਰਦੀ ਸਫਾਈ ਕਿੰਨੀ ਉਹਦੀ ਉਹਦੀ ਕੇਰਦਿਆਂ ਦੀ ਜੋ ਵੀ ਆ। ਤੇ ਵੀਡੀਓ ਨਾਲ ਬਣੇ ਰਹੋ। ਮੈਂ ਤੇਰੀ ਬਣਾ ਦੇਣਾ।
ਓਏ ਕਈ ਕਿਰੀ ਆ।
ਆ ਵੀ ਇੱਥੋਂ ਹਵਾ ਛੱਡ ਜਾਂਦੀ ਆ ਵੀ।
ਚਲੋ ਫਿਰ ਕੱਢ ਲੈਂਦੇ, ਗੁੱਠਾਂ ਹੀ ਲਾਉਣੀ ਥੋੜੇ ਦਾਣੇ।
ਨਹੀਂ ਨਹੀਂ, ਕੱਢਣੇ ਸਾਰੇ ਕੱਢੋਗੇ ਆਪਾਂ ਭੈਣ ਜੋ ਅਗਲੇ ਬੰਨੇ।
ਆਹੋ,
ਕਿੱਥੋਂ ਨਿਕਲਦੇ?
ਆ ਚੁੱਕਦੀ ਆ ਨਾ ਹਵਾ ਚ,
ਚਲ ਬਾਹਰ ਉਹ ਪੱਕੇ ਥਾਂ ਨਾ
ਹਾਂ,
ਇਹ ਚ ਦਾਣਾ ਦਾਣਾ ਡਿੱਗਦਾ ਇਹ ਚ।
ਛੱਡ ਨਾ
ਇਹਨੂੰ ਨਾ ਛੇੜੀ ਮੇਰਾ ਭਰਾ, ਮੁੜ ਕੇ ਮੇਰੇ ਤੋਂ ਨਹੀਂ ਕੋਈ ਸੈਟਿੰਗ ਹੋਣੀ।
ਨਿਕਲੋ ਬਾਹਰ।
ਮਾੜੀ ਵੀਡੀਓ ਬਣਾ ਲਈਏ,
ਚੱਲ ਉੱਥੇ ਲੈ ਆ।
ਜਾਓ ਨਾਲ ਭਰਾ, ਚੱਲ ਚੱਲ ਲੈ ਲਓ।
ਆਹ ਨੈਟ ਦਾ ਹੀ ਕੰਮ ਆ।
ਚੱਲ ਆ ਦੱਸ।
ਬਣ ਰਹੀ ਆ ਭਾਜੀ। ਇਹ ਆਪਣਾ ਇਹ ਸਰਦਾਰ ਸਾਹਿਬ ਆਪਣੇ ਠਾਠਗੜ੍ਹ ਤੋਂ ਪਟਵਾਰੀ ਸਾਹਿਬ, ਤੇ ਇਹਨਾਂ ਦਾ ਅੱਗੇ ਪੰਜ ਕਿੱਲੇ ਥਾਂ ਅੱਗੇ ਕੇਰ ਕੇ ਗਿਆ ਹਾਂ, ਤੇ ਅੱਜ ਆ ਜਿਹੜਾ ਰਹਿੰਦਾ ਸੀ ਇਹਨਾਂ ਦੇ ਮਟਰਾਂ ਵਾਲਾ ਥਾਂ ਅੱਜ ਕੇਰਿਆ, ਤੇ ਆਪਣਾ ਇਹਦੇ ਸ਼ਾਬਾਸ਼ ਦਿੰਦੇ ਆ।
ਹੂੰ ਅੱਧਾ ਕਿੱਲਾ।
ਬੜੀ ਵਧੀਆ ਕਿਰੀ, ਬੜੀਆਂ ਸੋਹਣੀਆਂ ਖੇਲਾਂ ਪਈਆਂ, ਤੇ ਸਾਰਾ ਹੀ ਜਿਹੜਾ ਹੈਗਾ ਸੀ ਬੜਾ ਵਧੀਆ ਆਪਣਾ ਬੀ ਬੂ ਵੀ ਇਹਨੇ ਪੂਰਾ ਪਾਇਆ। ਤੇ ਜਿੱਦਣ ਪਹਿਲੇ ਦਿਨ ਟੈਸਟ ਕੀਤੀ ਆ, ਉਦਣ ਵੀ ਇਹਨਾਂ ਦੀ ਪੈਲੀ 'ਚ ਆ ਕੇ ਟੈਸਟਿੰਗ ਹੋਈ ਸਾਰੀ, ਕੰਪਨੀ ਵਾਲੇ ਆਏ ਸੀ।
ਹੂੰ
ਤੇ ਉਦਣ ਜਿਹੜਾ ਹੈਗਾ ਵਾ, ਜਿਹੜੇ ਮੇਰੇ ਭਰਾ ਮਸ਼ੀਨਾਂ ਵਾਲੇ ਵੀ ਆ, ਉਹ ਵੀ ਮਾੜਾ ਜਿਹਾ ਧਿਆਨ ਕਰਨ ਵੀ ਇਹਦੇ ਵਿੱਚ ਨਾ ਐਡੀ ਤਗੜੀ ਉਹ ਚਰੇਬੜੀ ਜੀ ਆ ਗਈ, ਇਸ ਤਰ੍ਹਾਂ ਖਲ ਨਹੀਂ ਹੁੰਦੀ ਆਪਣੀ ਸਰੋਂ ਦੀ, ਡਾਈ 'ਚ ਐਡੀ ਤਗੜੀ ਆ ਗਈ।
ਮਾਮਾ ਪੂਰਾ ਖਲੋਤਾ ਤੂੰ। ਅੱਡਾ ਆਈ ਆ।
ਤੇ ਉਦਣ ਇਹਨੇ ਇੱਕ ਬੰਨਿਓ ਜਿਹੜੀ ਆ ਖਾਦ ਘੱਟ ਕੇਰੀ ਸੀ, ਤੇ ਫੇਰ ਅਸੀਂ ਉਦਣ ਦੀ ਜਿਹੜੀ ਆ ਨਾ ਆਪਣੀ ਚੈੱਕ ਕਰਕੇ ਖਾਦ ਸਾਰੀ ਪਾਉਣ ਡਏ ਆ, ਤੇ ਪੂਰੀ ਪੂਰੀ ਜਿਹੜੀ ਆ ਖਾਦ ਪੈਣ ਡਈ ਆ, ਤੇ ਪੂਰਾ ਪੂਰਾ ਬੀ ਪੈਣ ਡਿਆ, ਬੜਾ ਸੋਹਣਾ ਰਿਜ਼ਲਟ ਆ। ਤੇ ਜਿੰਨੇ ਥਾਂ ਜਿੰਨੇ ਨੰਬਰ ਤੇ ਦਾਣਾ ਬੰਨਿਆ ਸੀ, ਉਹਨੇ ਥਾਂ ਤੇ ਕੇਰਨ ਡਈ ਆ। ਦਾਣੇ ਅਸੀਂ ਪੁੱਟ ਪੁੱਟ ਕੇ ਚੈੱਕ ਕੀਤੇ ਹਰ ਇੱਕ ਪੈਲੀ ਜੀ, ਤੇ ਬੜਾ ਸੋਹਣਾ ਰਿਜ਼ਲਟ ਆ। ਤੇ ਬਾਕੀ ਬੇਨਤੀ ਇਹ ਆ ਵੀ ਸਾਰੇ ਹੀ ਨੇੜੇ ਤੇੜੇ ਦੇ ਵੀਰਾਂ ਨੂੰ ਬੇਨਤੀ ਆ ਵੀ ਮਾੜਾ ਜਿਹਾ ਦਿਓ ਸਾਥ।
ਹਾਂ, ਨੰਬਰ ਆਪਾਂ ਪਾ ਦਿੰਨੇ ਆ,
ਤੇ ਆਪ ਨੰਬਰ ਅਸੀਂ ਆਪਣਾ ਉਹ ਸਕਰੀਨ ਤੇ ਪਾ ਦਿੰਨੇ ਆ, ਤੇ ਵੈਸੇ ਵੀ ਮੈਂ ਬੋਲ ਦੇਣਾ, ਤਿਹੱਤਰ ਚਾਰ ਸੌ ਅੱਠ ਜ਼ੀਰੋ ਸੰਤਾਲੀ ਸੌ ਨੰਬਰ ਹੈ ਆਪਣਾ, ਤੇ ਕੰਟੈਕਟ ਕਰੋ ਮੇਰੇ ਭਰਾ, ਇਹਦੇ ਪੈਸੇ ਪੂਸੇ ਪੂਰੇ ਕਰਾਓ ਰਲ ਮਿਲ ਕੇ।
ਨੰਬਰ ਪਾ ਦੋ।
ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਹ ਆਪਣਾ ਬੀਜ ਬਾਨਵੇਂ ਜ਼ੀਰੋ ਅੱਠ ਡੀ ਕੇ ਸੀ, ਪਿਛਲੀ ਵਾਰ ਵੀ ਇਹੋ ਬੀਜਿਆ ਸੀ ਆਪਾਂ ਤੇ ਇਹੋ ਬੀਜਿਆ ਸੀ ਆਪਾਂ ਪਿਛਲੀ ਵਾਰ। ਬਹੁਤ ਵਧੀਆ ਸੀ, ਬਹੁਤ ਬਹੁਤ ਵਧੀਆ ਝਾੜ ਨਿਕਲਿਆ ਸੀ। ਚਲੋ ਕਰਤਾ ਸ਼ੁਰੂ, ਦੂਜਾ ਗੇਅਰ ਮੈਂ ਕਿਹਾ ਪਾ ਲਾ। ਵਗੀ ਆ ਵਾ, ਮਾੜਾ ਮਾੜਾ ਜਿਹਾ ਪੱਧਰਾ ਹੀ ਕਰਨਾ। ਪਾਈ ਹੋ ਗਈ। ਹੁਣ ਇੱਧਰ ਕਿਰ ਗਈ, ਹੁਣ ਐਰ ਉਹ ਪੈ ਜੂ ਲਾਂਡਾ, ਉਹ ਦੂਜਾ ਡੰਡਾ, ਜਿਹਨੂੰ ਡੰਡਾ ਆ ਦਿੰਦੇ ਪੰਜਾਬੀ 'ਚ, ਇੱਧਰ ਡੰਡਾ ਪੈ ਜਾਊਗਾ, ਕਿਉਂਕਿ ਜਦੋਂ ਟਰੈਕਟਰ ਮੁੜਦਾ ਮੋੜ ਰਹਿ ਜਾਂਦੇ ਆ, ਫਿਰ ਉਹ ਜਿਹੜੀ ਹੁੰਦੀ ਮਸ਼ੀਨ ਤੇ ਉਹਦੇ ਐਰ ਉਹ ਪਾ ਦਈਦਾ ਡੰਡਾ, ਜਿੱਦਾਂ ਮਟਰਾਂ ਮੁਟਰਾਂ ਦੇ ਪਾਉਂਦੇ ਆਮ ਹੀ। ਹੁਣ ਇੱਥੇ ਰੂਟਾਵੀਟਰ ਮਾਰਦੇ ਲੱਗੇ ਆ ਆਹ ਸਾਈਡਾਂ ਦੇ ਵੀ ਪੱਧਰਾ ਹੋ ਜਾਊਗਾ, ਫਿਰ ਇੱਧਰ ਉਹ ਸਾਈਡਾਂ ਤੇ ਲਾਂਡਾ ਬਣ ਜਾਊਗਾ, ਲੱਗ ਜਾਊਗਾ ਸਾਈਡਾਂ ਤੇ। ਫਿਰ ਆਹ ਆਪਣਾ ਆ ਗਿਆ ਟਰੈਕਟਰ ਇੱਧਰ, ਇਹ ਹੁਣ ਛੋਟੂ ਰੂਟਾਵੀਟਰ ਮਾਰ ਦੂ ਸਾਈਡਾਂ ਤੇ। ਉਹਦੇ ਨਾਲ ਇਹ ਵੀ ਸਾਈਡਾਂ ਤੇ ਆ ਜਿਹੜਾ ਇਕੱਠੇ ਮੋੜ ਜਿੱਥੋਂ ਮੁੜੀਦਾ ਨਾ, ਮਿੱਟੀ ਇਕੱਠੀ ਹੁੰਦੀ ਆ, ਉੱਥੋਂ ਬਰਾਬਰ ਹੋ ਜਾਊਗੀ। ਇਹ ਬਾਹਰ ਦੀ ਕੰਪਨੀ ਦੀ ਮਸ਼ੀਨ ਆ, ਦੇਖੋ ਬਾਹਰਲੀ ਤਕਨੀਕ ਆ ਸਾਰੀ। ਆਵੇ ਵਧੀਆ, ਇੱਧਰ ਵੇਖ ਛੋਟੂ, ਆਣ ਕੇ ਦਾਣੇ ਦਿਖਾਣ ਕੇ
ਆਹੋ, ਆਹ ਵੇ ਦਾਣੇ ਸਹੀ ਡਿੱਗਣ ਡੇ।
ਆ ਪੂਰਾ ਮਿੱਟੀ ਦੇ ਦਾਣਾ ਹੀ ਆ। ਵੇਲਾ ਕਿੰਨੀ ਇੰਚੀ ਦੂਰ ਆ?
ਆਹ ਆ ਛੇ ਇੰਚੀ ਆ, ਛੇ ਛੇ ਇੰਚੀ।
ਛੇ ਇੰਚੀ ਦੂਰ ਦਾਣਾ ਨਾ।
ਹੂੰ
ਆ ਵੀ ਲੈਣ ਸਿਰ ਹੀ ਆ, ਇੱਥੋਂ ਪਤਾ ਲੱਗਦਾ।
ਹੂੰ ਨਹੀਂ, ਮਕਈ ਤੇ ਵਧੀਆ ਗਿਰਨ ਡਿਆ।
ਜਦੋਂ ਜਦੋਂ ਵੀ ਦਾਣੇ ਚੈੱਕ ਕਰਦੇ ਹੁਣ ਕਿੱਥੇ ਡਿੱਗਦਾ, ਅੱਜ ਇੱਥੋਂ ਸ਼ੁਰੂ ਕਰਦੇ ਆ ਨਾ, ਇੱਥੋਂ ਚੈੱਕ ਕਰੇ, ਕਿਉਂਕਿ ਇੱਥੇ ਖੇਲ ਨਹੀਂ ਨਾ ਪੈਂਦੀ, ਇੱਥੋਂ ਆ ਪਤਾ ਲੱਗ ਜਾਂਦਾ ਵੀ ਇੰਨੀ ਦੂਰੀ ਤੇ ਆ ਦਾਣਾ।
ਹੂੰ ਆਹੋ, ਇੱਥੋਂ ਦਿੰਦੇ। ਆਹੋ, ਆਹ ਵੇ ਛੇ ਛੇ ਇੰਚੀ ਤੇ ਆ।
ਹਾਂ, ਆਹੋ ਪਏ ਦਾਣੇ ਸਾਰੇ ਸਿੱਧੀ ਖੇਲ ਤੇ।
ਆਹ ਵੇ ਸਾਰੇ ਦਿਖਣ ਡੇ। ਆਹ ਵੇ ਸਿੱਧਾ।
ਇਧਰੋਂ ਆਣ ਕੇ ਮਸ਼ੀਨ ਚੁੱਕੀ ਜਾਂਦੀ ਆ ਨਾ, ਤਾਂ ਕਰਕੇ ਹੋਵੇ ਉਸੇ ਰੇਸ ਤੇ ਮੋੜਨਾ ਪੈਂਦਾ ਇਹਨੂੰ।
ਹੂੰ ਹੂੰ ਹੂੰ
ਪ੍ਰੈਸ਼ਰ ਡਾਊਨ ਹੋ ਜਾਂਦਾ ਨਾ, ਪ੍ਰੈਸ਼ਰ ਡਾਊਨ ਹੋ ਜਾਂਦਾ ਆ ਪੂਰਾ ਦੀਦਾ ਉੱਥੇ ਲੀਕਦੇ ਨਾ,
ਹੂੰ
ਇੱਥੇ ਮੁੜ ਕੇ ਉਹ ਡੰਡਾ ਪੈ ਜਾਣਾ ਐਰੋ ਹਨਾ।
ਕਿੰਨੇ ਸਿਆੜ ਕੱਢੂ? ਦੋ ਸਿਆੜ।
ਲਓ ਜੀ, ਕੰਮ ਹੋ ਗਿਆ ਸਮਾਪਤ, ਅੱਧਾ ਕਿੱਲਾ ਹੀ ਕਿਰ ਗਿਆ ਆ, ਲਾਸਟ ਗੇੜਾ ਇਹਦਾ।